ਇਹ ਨਾੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਵਲੋਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਤਹਿਸੀਲ ਕੰਪਲੈਕਸ ਦੇ ਬਾਹਰ ਕਾਰਕੁਲੇਟ ਕਰਾਣਾ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਨਾਲ ਕਿਸਾਨ ਮਹਿਲਾਵਾਂ ਵੀ ਮੌਜੂਦ ਸਨ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਸਨ ਉਹ ਕੇਂਦਰ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ। ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਉਦੋਂ ਤੱਕ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਬੈਬਗੇਲ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦਾ ਜ ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਜੋ ਨੇਕਤਾਗਰਾਹ ਵੱਲੋਂ ਤਸੀਲ ਅਜਨਾਲਾ ਕੰਪਲੈਕਸ ਵਿੱਚ ਰੋਸ ਮੁਜ਼ਾਹਰਾ ਕਰਕੇ ਜਿਹੜਾ ਡਬਲਯੂਟੀਓ ਦਾ ਪਤਲਾ ਜਿਹੜਾ ਫੂਕਣ ਜਾ ਰਹੇ ਆ ਔਰ ਉਹਦਾ ਸਾਡਾ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਲੋਕਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਹਿੰਦੁਸਤਾਨ ਦੇ ਹਾਕਮ ਜਿਹੜੇ ਸਰਕਾਰ ਹੈ ਉਹ ਜਿਹੜਾ ਵੇਖਣ ਨੂੰ ਤੇ ਲੱਗਦਾ ਕਿ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰ ਰਹੀ ਆ ਪਰ ਅਸਲ ਦੇ ਵਿੱਚ ਉਹਦਾ ਮਨੋਰਥ ਜਿਹੜਾ ਉਹ ਜਿਹੜੇ ਕਾਰਪੋਰੇਟ ਘਰਾਣਿਆਂ ਡਬਲਯੂਟੀਓ ਆ ਉਹਦੀਆਂ ਨੀਤੀਆਂ ਲਾਗੂ ਕਰਕੇ ਤੇ ਸਮੁੱਚੇ ਭਾਰਤ ਦੇ ਅੰਦਰ ਪੰਜਾਬ ਦੇ ਅੰਦਰ ਜਿੰਨੇ ਹਵਾਈ ਅੱਡੇ ਆ ਰੇਲਾਂ ਨੇ ਐਲ ਆਈ ਸੀ ਆ ਬਿਜਲੀ ਬੋਰਡ ਆ ਸਿੱਖਿਆ ਵਾ ਹਸਪਤਾਲਾ ਸੜਕਾਂ ਨੇ ਜਲ ਜ਼ਮੀਨ ਜੰਗਲ ਉਹ ਸਾਰਾ ਕੁਝ ਉਹਨਾਂ ਲੋਕਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਪਰੋਸਿਆ ਜਾ ਰਿਹਾ ਹਾਲਾਤ ਇਹ ਬਣਨ ਵਾਲੇ ਜਾ ਰਿਹਾ ਤੇ ਓਹ ਵਾਲੇ ਸਮੇਂ ਚ ਅੱਜ ਪੰਜਾਬ ਦੇ ਅੰਦਰ 30 ਤੋਂ 31 ਰੁਪਏ ਦੀ ਪਾਣੀ ਦੀ ਬੋਤਲ ਹੈ ਤੇ 30 ਰੁਪਏ ਸਾਡਾ ਦੁੱਧ ਵਿਕ ਰਿਹਾ ਤੇ ਓਹ ਵਾਲੇ ਸਮੇਂ ਦੇ ਅੰਦਰ ਵੱਡਾ ਜਿਹੜਾ ਪਾਣੀ ਦਾ ਸੰਕਟ ਪੈਦਾ ਹੋ ਰਿਹਾ ਤੇ ਕੰਪਨੀਆਂ ਪਾਣੀ ਸਾਰਾ ਆਪਣੇ ਕਬਜ਼ੇ ਚ ਲੈ ਰਹੀਆਂ ਅਸੀਂ ਸਰਕਾਰ ਦੀ ਇਸ ਗੱਲ ਤੇ ਨਖੇਦੀ ਕਰਦੇ ਆਂ ਤੇ WTO ਦੀ ਵੀ ਨਖੇਦੀ ਕਰਦੇ ਆਂ ਕਿ ਹਿੰਦੂਸਤਾਨ ਦੇ ਹਾਕਮ WTO ਤੋਂ ਨਾਲ ਕੀਤੇ ਫੈਸਲੇ ਜਿਹੜੇ ਰੱਦ ਕਰਨ ਤੇ ਉਹਨਾਂ ਦੇ ਸਮਝੌਤਿਆਂ ਤੋਂ ਬਾਹਰ ਆਉਣ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਦਾ ਸੱਦਾ ਆਊਗਾ ਕੁੱਲ ਲਕਾਈ ਨੂੰ ਕੁੱਲ ਮਾਵਾਂ ਨੂੰ ਪੈੜਾਂ ਨੂੰ ਨੌਜਵਾਨਾਂ ਨੂੰ ਸਾਰੇ ਵਰਗਾਂ ਨੂੰ ਨਾਲ ਲੈ ਕੇ ਤੇ ਵੱਡਾ ਹੱਲਾ ਦਿੱਲੀ ਵਰਗਾ ਜਿਹੜਾ ਸੰਘਰਸ਼ ਇੱਕ ਵਾਰੀ ਫੇਰ ਅਰੰਭਿਆ ਜਾਊਗਾ ਤੇ ਆਪਣੀ ਫਸਲਾਂ ਤੇ ਨਸਲਾਂ ਦੀ ਰਾਖੀ ਜਿਹੜੀ ਆ ਅੱਜ ਹਾਲਾਤ ਸਾਡੇ ਬਣ ਗਏ ਕਿ ਸਾਡੀਆਂ ਸਿਰਾਂ ਦੇ ਉੱਤੇ ਮਾਵਾਂ ਦੇ ਉੱਤੇ ਨਸ਼ੇ ਕਰਕੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚਿੱਟੀਆਂ ਚੁੰਨੀਆਂ ਦਾ ਵਾਅਦਾ ਹੋ ਰਿਹਾ ਬੱਚੇ ਨਾਥ ਹੋ ਰਿਹਾ ਤੇ ਔਰਤਾਂ ਦਰਦ ਦਾ ਠੱਕੇ ਖਾਰੀਆਂ ਨੇ ਤੇ ਇਸ ਕਰਕੇ ਅਸੀਂ ਸਮਝਦੇ ਆ ਕਿ ਸਰਕਾਰਾਂ ਜਿਹੜੀਆਂ ਉਹ ਲੋਕਾਂ ਵੱਲ ਤਵੱਜੂ ਦੇਣ ਨਹੀਂ ਜਿਹੜਾ ਘੋਲ ਆ ਉਹ ਵੱਲ ਸਮਝ ਵੱਡਾ ਤਿੱਖਾ ਜਿਹੜਾ ਉਹ ਸਰਕਾਰ ਦੇ ਖਿਲਾਫ ਜਿਹੜਾ ਲੰਬਾ ਬੰਦ ਕਰਕੇ ਲੜਿਆ ਜਾਊਗਾ ਮੈਂ ਬੀਕੇ ਜੂ ਇਕਤਾ ਗਰਾਹਾਂ ਜਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਕਸ਼ਮੀਰ ਸਿੰਘ ਤੰਗਾਈ ਅੱਜ ਅਸੀਂ ਜਿਹੜਾ ਸੰਯੁਕਤ ਖਾਨ ਮੋਰਚੇ ਨੇ ਕਾਲ ਦਿੱਤੀ ਸੀ ਕਿ ਕਾਰਵੋਟ ਘਰਾਣਿਆਂ ਦੇ ਪੁਤਲੇ ਸਾੜਨੇ ਨੇ ਤੇ ਮੰਗ ਕਰਨੀ ਵੀ ਭਾਰਤ ਦੀ ਸਰਕਾਰ ਜਿਹੜੀ ਡਬਲਯੂਟੀ ਚੋਂ ਟੀਓ ਦੇ ਉਹ ਮਸਲੇ ਨੂੰ ਲੈ ਕੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਸਮੁੱਚਾ ਢਾਂਜਾ ਜਿਹੜਾ ਦੇਸ਼ ਦਾ ਖਾਣ ਪੀਣ ਵਾਲੀਆਂ ਵਸਤਾਂ ਔਰ ਜਿੰਨੇ ਵੀ ਮਨੁੱਖਾਂ ਨੂੰ ਲੋਡ ਆ ਉਹ ਸਾਰੇ ਆਪਣੇ ਹੱਥ 'ਚ ਲੈਣਾ ਚਾਹੁੰਦੇ ਆ ਇਹ ਕਰਕੇ ਉਹਦਾ ਵਿਰੋਧ ਕਰਦੇ ਆ ਉਹਦਾ ਜਿਹੜਾ ਪੁਤਲਾ ਅਸੀਂ ਇਥੇ ਈਨਾਲਾ ਤਹਿਸੀਲ ਦੇ ਵਿੱਚ ਸਾੜਿਆ ਗਿਆ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡਾ ਜਿਹੜਾ ਇਹ ਪੁਤਲੇ ਸਾੜਨ ਦਾ ਪ੍ਰੋਗਰਾਮ ਅੱਜ ਪੋਤਰਾ ਪੂਰੇ ਭਾਰਤ ਦੇ ਵਿੱਚ ਸਾਡੀ ਕਾਲ ਆ ਪੰਜਾਬ ਦੇ ਸਾਡੇ ਜਾ ਰਿਹਾ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁਤਲੇ ਜਿਹੜੇ ਸਾੜੇ ਗਏ ਅਗਲੇ ਕੀ ਪ੍ਰੋਗਰਾਮ ਹੋਣਗੇ ਜਿਸ ਦੇ ਨਾਲ ਪਹਿਲਾਂ ਸੁਝਾਅ ਕਰਦੇ ਆ ਅਗਲਾ ਜੋ ਸੰਯੁਕਤ ਖਾਨ ਮੋਰਚਾ ਫੈਸਲਾ ਦੇਊਗਾ ਉਹਨੂੰ ਇਨਬਿਨ ਲਾਗੂ ਕਰਾਂਗੇ ਤੇ ਜਿਹੜੀਆਂ ਸਰਕਾਰਾਂ ਇਹਨਾਂ ਦਾ ਮੂੰਹ ਮੋੜ ਨਹੀਂ ਜਿਤਨਾ ਪਹਿਲਾਂ ਲੋਕ ਦਿੱਲੀ ਨੂੰ ਰਵਾਨਾ ਹੋਏ ਸੀ ਦੇ ਵੱਡੇ ਪੱਧਰ ਤੇ ਉੱਤੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਹੁਕਾ ਦੇਵਾਂਗੇ ਕਿ ਆਓ ਆਪਣੇ ਕਿਤਾ ਆਪਣੇ ਖੇਤੀ ਆਪਣੀ ਜ਼ਮੀਨਾਂ ਆਉਣ ਵਾਲੇ ਬੱਚਿਆਂ ਦਾ ਭੁੱਖ ਪਚਾਉਣ ਦੀ ਖਾਤਰ ਆਓ ਸੰਘਰਸ਼ ਦੇ ਮੈਦਾਨ ਚ ਡਟੀਏ ਤੇ ਆਪਣਾ ਸੰਘਰਸ਼ ਜਿਹੜੇ ਜਿਤਵਾਲ ਜਿਹੜੇ ਵੱਧ ਸਕਣ ਅਸੀਂ ਪਰਮਜੀਤਪੁਰ ਕੋਟ ਮਗਲਾ ਬਲਾਕ ਹੈ ਨਾਲੇ ਤੋਂ ਹੈ ਅਸੀਂ ਅੱਜ ਇੱਥੇ ਦਰਨਾ ਦੇਣਾ ਆਇਆ ਸਾਂ ਇੱਥੇ ਪੁਤਲਾ ਫੂਕਣ ਵਾਸਤੇ ਆਏ ਹਾਂ ਕਾਰਪੋਰੇਟ ਕਰਾਣਿਆਂ ਦਾ ਤੇ ਇਹਦੇ ਨਾਲ ਇਹ ਕਿ ਅਸੀਂ ਜੋ ਕਾਰਪੋਰੇਟ ਸਰਕਾਰਾਂ ਲੋਕ ਲੋਕਾਂ ਨੇ ਚੱਤ ਸਰਕਾਰਾਂ ਲਿਆਉਂਦੇ ਨੇ ਵੀ ਸ਼ਾਇਦ ਸਾਡਾ ਕੋਈ ਸੋਚਣ ਗਿਆ ਪਰ ਇਹ ਸਰਕਾਰਾਂ ਸਾਡਾ ਕਿਸਾਨਾਂ ਦਾ ਕੁਝ ਨਹੀਂ ਸੋਚਦੀਆਂ ਇਹ ਆਪਣੇ ਕਾਰਪੋਰੇਟ ਕਰਾਣੇ ਜਿਹੜੇ ਉਹਨਾਂ ਨੂੰ ਮੁਨਾਫਾ ਦੇਣਾ ਚਾਹਤ ਕਹਨੇ ਜੋ ਵੀ ਸਾਡੇ ਕਾਰ ਇਹਨਾਂ ਨੇ ਕਾਰਪੋਰੇਟ ਕਰਾਣੇ ਇਹਦੇ ਹੱਥ ਚ ਦਿੱਤੇ ਹੋਏ ਨੇ ਤਾਂ ਸਾਨੂੰ ਕਿਸਾਨਾਂ ਨੂੰ ਇਹਨਾਂ ਨੇ ਛੜਕਾ ਤੇ ਰੋਲਿਆ ਹੋਇਆ ਹੈ ਪਰ ਅਸੀਂ ਇਹਨਾਂ ਗੱਲਾਂ ਤੇ ਮਜਬੂਰ ਹੋ ਕੇ ਅੱਜ ਇੱਥੇ ਪੁੱਤਰਾ ਫੁਕਣ ਵਾਸਤੇ ਆਏ ਆ ਸਾਡੇ ਸੰਜੁਕਤ ਮੋਰਚੇ ਦੇ ਕਾਲ ਸੀ ਅਸੀਂ ਇਹ ਕਾਲ ਤੇ ਆਏ ਆ ਅੱਜ ਅਜੇ ਵੀ ਅਸੀਂ ਇਸ ਗੱਲ ਤੇ ਕਹਿੰਦੇ ਕਿ ਜਗਤ ਸਰਕਾਰ ਗੌਰ ਕਰਦੀ ਇਸ ਗੱਲ ਤੇ ਤੇ ਠੀਕ ਹੈ ਨਹੀਂ ਤੇ ਅਸੀਂ ਪਹਿਲੇ ਵਾਲਾ ਜੋ ਦਿੱਲੀ ਤੇ ਕੋਲ ਪਹਿਲਾ ਸਾਲ ਚੱਲਿਆ ਸੀ ਉਹਦਾ ਤਿਆਰੀ ਅਸੀਂ ਰਲ ਕੇ ਕਰਾਂਗੇ ਸਾਰੀਆਂ ਔਰਤਾਂ ਅਸੀਂ ਆਪਣੇ ਪਿੰਡ-ਪਿੰਡ ਔਰਤਾਂ ਦੀਆਂ ਮੀਟਿੰਗਾਂ ਕਰਾਵਾਂਗੇ ਤੇ ਔਰਤਾਂ ਨੂੰ ਨਾਲ ਲੈ ਕੇ ਚੱਲਾਂਗੇ ਇਹਦੇ ਵਿੱਚ ਔਰਤਾਂ ਦਾ ਸੰਘਰਸ਼ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਾ ਅੱਜ ਭਾਵੇਂ ਚਾਹੇ ਸਾਡੇ ਮੀਵੀ ਪੈ ਰਿਹਾ ਵਾ ਚਾਹੇ ਸਾਡੇ ਮੀ ਹੋਵੇ ਚਾਹੇ ਸਾਡੇ ਧੋਪ ਹੋਵੇ ਪਰ ਔਰਤਾਂ ਇਹ ਜਿੱਥੇ ਅਸੀਂ ਘਰਾਂ ਦੇ ਕੰਮ ਆਪਣੇ ਇੱਕ ਸਾਥ ਸਕਦੀਆਂ ਵਾ ਅਸੀਂ ਇਹ ਸੰਘਰਸ਼ਾਂ 'ਚ ਵੀ ਆ ਸਕਦੇ ਹਾਂ